ਤਿਲ ਦੇ ਦਾਣੇ ਦੇ ਉੱਪਰ ਇੰਡੀਆ ਦਾ ਨਕਸ਼ਾ ਬਣਾਇਆ ਸਾਰਿਆਂ ਨਾਲੋਂ ਪਹਿਲਾਂ। ਉਸ ਤੋਂ ਬਾਅਦ ਤਿਲ ਦੇ ਦਾਣੇ 'ਤੇ ਬਾਬੇ ਨਾਨਕ ਦੀ ਫੋਟੋ ਬਣਾਈ। ਫਿਰ ਮੈਂ ਤਿਲ ਦੇ ਦਾਣੇ 'ਤੇ ਦਰਬਾਰ ਸਾਹਿਬ ਦੀ ਫੋਟੋ ਬਣਾਈ।
ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਜਿਹੜੀ ਆ ਉਹ ਥੱਲੇ ਸਿੱਕਾ ਪਿਆ ਹੋਇਆ, ਪੰਜਾਹ ਪੈਸੇ ਦਾ ਸਿੱਕਾ, ਜਿਹੜਾ ਛੋਟਾ ਸਿੱਕਾ ਪਿਆ ਆ, ਔਰ ਉਹਦੇ ਉੱਪਰ ਜਿਹੜੀ ਹੈ ਇੱਕ ਛੋਟੀ ਜਿਹੀ ਕਿਤਾਬ ਹੈ ਜਿਹਦੇ ਵਿੱਚ ਦਸਾਂ ਗੁਰੂਆਂ ਦਾ ਇਤਿਹਾਸ ਜਿਹੜਾ ਦਰਜ ਹੈ, ਸਿੱਖੀ ਦਾ ਇਤਿਹਾਸ ਜਿਹੜਾ ਦਰਜ ਹੈ। ਤੁਸੀਂ ਦੇਖੋ,
ਦੇਖੋ ਜੀ, ਹੁਣ ਤੱਕ ਮੈਂ ਕਾਫੀ ਕੰਮ ਕਰ ਚੁੱਕਾ ਹਾਂ, ਤਕਰੀਬਨ ਬਾਰਾਂ ਚੌਦਾਂ ਮੇਰੇ ਨੈਸ਼ਨਲ ਇੰਟਰਨੈਸ਼ਨਲ ਰਿਕਾਰਡ ਨੇ।
ਕਿਹੜੇ ਕਿਹੜੇ ਜੀ।
ਆਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਵੀ ਤਿਲਾਂ ਦੇ ਦਾਣੇ ਨੇ, ਛੋਟੇ ਛੋਟੇ ਤਿਲ ਜਿਹੜੇ ਘਰਾਂ ਦੇ ਵਿੱਚ ਆਪਾਂ ਵਰਤਦੇ ਹਾਂ ਅਲਸੀ ਵਗੈਰਾ ਬਣਾਉਣ ਲਈ, ਉਹ ਤਿਲਾਂ ਦੇ ਉੱਪਰ ਦਸਾਂ ਗੁਰੂਆਂ ਦੀਆਂ ਤਸਵੀਰਾਂ ਜਿਹੜੀਆਂ ਬਣਾਈਆਂ ਹੋਈਆਂ ਨੇ।
ਇੱਕ ਮੈਂ ਛੋਟਾ ਵਰਲਡ ਕੱਪ ਬਣਾਇਆ ਸੀਗਾ, ਇੱਕ ਦਰਬਾਰ ਸਾਹਿਬ ਬਣਾਇਆ ਸੀਗਾ ਅਤੇ ਇੰਡੀਆ ਦੇ ਵਿੱਚੋਂ ਤਕਰੀਬਨ ਇੱਕ ਸੌ ਵੀਹ ਬੰਦੇ ਚੁਣੇ ਗਏ ਸੀਗੇ, ਜਿਹੜੇ ਵਿਸ਼ੇਸ਼ ਕਲਾਕਾਰ ਸੀਗੇ, ਜਿਹੜੇ ਵਿਲੱਖਣ ਕੰਮ ਕਰਦੇ ਸੀਗੇ, ਉਹਨਾਂ 'ਚ ਮੇਰਾ ਨਾਮ ਸੀਗਾ।
ਗੱਡਾ, ਇਹਦੇ ਬਾਰੇ ਗੱਡਾ ਵਿੱਚ ਕਿਵੇਂ ਆ ਗਏ?
ਕਲਾਕਾਰ ਕੇ ਵੱਖਰੀ ਬਣਾਉਣ ਦੀ ਆਪਾਂ ਕੋਸ਼ਿਸ਼ ਕੀਤੀ ਕਿ ਵੱਖਰਾ ਕੁਝ ਕਰਨਾ ਆ, ਅਤੇ ਫਿਰ ਮੈਂ ਗੱਡਾ ਬਣਾਇਆ ਲੱਕੜ ਦਾ, ਬੋਤਲ ਦੇ ਵਿੱਚ ਵਰਕ ਕਰਨਾ ਸ਼ੁਰੂ ਕੀਤਾ।
ਹੂੰ। ਹੂੰ।
ਇਹ ਜਿੰਨਾ ਵੀ ਵਰਕ ਹੈ ਵੀ ਜੀ, ਇਹ ਛੋਟੇ ਟੋਟਿਆਂ ਦੇ ਵਿੱਚ ਬਣਿਆ ਗਿਆ, ਅੰਦਰੋਂ ਹੀ ਇੱਧਰੋਂ ਸਮਾਨ ਗਿਆ ਅਤੇ ਵਿੱਚ ਜਾ ਕੇ ਫਿੱਟ ਕੀਤਾ ਗਿਆ।
ਬਿਲਕੁਲ। ਇਹ ਕੋਈ ਡਿਮਾਂਡ ਕਰਦਾ ਜਾਂ ਆਪਣੇ ਤੌਰ ਤੇ ਇੱਕ?
ਨਹੀਂ ਨਹੀਂ, ਇਹ ਭਾਜੀ ਮਨ ਦੇ ਸਕੂਨ ਵਾਸਤੇ ਆ।
ਹੂੰ।
ਜੇ ਅਸੀਂ ਚੌਲਾਂ ਦੇ ਵੀ ਲਿਖਦੇ ਹਾਂ, ਤਿਲ 'ਤੇ ਵੀ ਲਿਖਦੇ ਹਾਂ, ਠੀਕ ਹੈ, ਬਾਣੀ ਤੋਂ ਲਿਖਦੇ, ਸਾਡੇ ਮਨ ਨੂੰ ਸਕੂਨ ਮਿਲਦਾ।
ਹੂੰ।
ਇਹ ਵੀ ਜਿਹੜੀ ਬੋਤਲ ਆ, ਬੋਤਲ ਦੇ ਵਿੱਚ ਅਠਾਰਾਂ ਸੌ ਫੁੱਟ ਧਾਗਾ ਆ, ਅਠਾਰਾਂ ਸੌ ਫੁੱਟ ਧਾਗਾ ਹੈ।
ਜੀ।
ਵਿਲੱਖਣ ਇਹ ਹੈ ਕਿ ਇਹਦੀ ਜਗ੍ਹਾ ਹੀ ਕੋਈ ਨਹੀਂ ਗੀ। ਉੱਪਰੋਂ ਰਸਤਾ ਛੋਟਾ, ਥੱਲੇ ਜਾ ਕੇ ਰਸਤਾ ਹੋਰ ਛੋਟਾ ਹੋ ਗਿਆ।
ਹੂੰ।
ਇਹਦੇ 'ਚ ਬੋਤਲ ਗਈ। ਜਿਹੜਾ ਕਲਾਕਾਰ ਹੁੰਦਾ ਨਾ, ਉਹ ਸੋਭਾ ਦਾ ਭੁੱਖਾ ਕਿ ਦੁਨੀਆ ਵੇਖੇ ਕਿ ਇਹ ਚੀਜ਼ ਬਣੀ ਤੇ ਬਣੀ ਕਿੱਦਾਂ।
ਤੁਹਾਨੂੰ ਇੱਕ ਗੱਲ ਜ਼ਰੂਰ ਦੱਸ ਦੇਣਾ ਕਿ ਇਸ ਨੂੰ ਅਸੀਂ ਓਰੀਜਨਲ ਵੇਖ ਰਹੇ ਹਾਂ, ਔਰ ਜੇ ਤੁਸੀਂ ਮਨ 'ਚ ਸੋਚਦੇ ਹੋਵੋਗੇ ਸ਼ਾਇਦ ਕਿਤੇ ਤੋੜ ਕੇ ਜਾਂ ਕਿਤੇ ਚੀਰਾ ਲਾ ਕੇ ਇਸ ਵਿੱਚ ਪਾਇਆ ਗਿਆ, ਬਿਲਕੁਲ ਵੀ ਨਹੀਂ, ਕਿਸੇ ਪਾਸਿਓਂ ਵੀ ਇਹ ਟੁੱਟੀ ਨਹੀਂ ਹੈ ਤੇ ਨਾ ਹੀ ਕੋਈ ਚੀਰਾ ਲਾਇਆ ਹੋਇਆ। ਬੇਹਿੰਮਤੀ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਉਸ ਪਰਮਾਤਮਾ ਨੇ ਹਰ ਇੱਕ ਇਨਸਾਨ ਨੂੰ ਆਪਣੇ ਅੰਦਰ ਇੱਕ ਹੁਨਰ ਬਖਸ਼ੀ ਹੋਈ ਹੈ, ਕਲਾ ਬਖਸ਼ੀ ਹੋਈ ਹੈ, ਤੇ ਕਈ ਇਨਸਾਨ ਜਿਹੜੇ ਕਿ ਉਸ ਹੁਨਰ ਨੂੰ ਪਛਾਣ ਲੈਂਦੇ ਨੇ ਅਤੇ ਵੱਖਰੀ ਮਿਸਾਲ ਪੇਸ਼ ਕਰਦੇ ਨੇ ਤੇ ਉਹਨਾਂ ਵੱਲੋਂ ਉਸ ਹੁਨਰ ਨੂੰ ਜਿਹੜਾ ਕਿ ਸਵਾਰਿਆ ਜਾਂਦਾ ਹੈ। ਸੋ ਇਸੇ ਤਰ੍ਹਾਂ ਹੀ ਇੱਕ ਨੌਜਵਾਨ ਭਾਈ ਗੁਰਮੀਤ ਸਿੰਘ ਨਾਲ ਤੁਹਾਨੂੰ ਮਿਲਾਵਾਂਗੇ, ਜਿਨ੍ਹਾਂ ਦੇ ਵੱਲੋਂ ਇੱਕ ਵਿਲੱਖਣ ਕਿਰਤਕਾਰੀ ਕੀਤੀ ਗਈ ਹੈ। ਇੱਕ ਜਿਵੇਂ ਕਿ ਕਹਿ ਸਕਦੇ ਹਾਂ ਕਿ ਇੱਕ ਚੌਲ ਦੇ ਦਾਣੇ ਲਾ ਲਓ, ਚਾਹੇ ਰਾਜਮਾ ਦਾ ਰਾਜਮਾ ਜਿਹੜਾ ਕਿ ਦਾਣਾ ਹੁੰਦਾ ਉਸ ਨੂੰ ਲਾ ਲਓ, ਤੇ ਜਾਂ ਸਿੱਖ ਧਰਮ ਦੇ ਜਿਹੜੇ ਵਿਸ਼ੇਸ਼ ਚਿੰਨ੍ਹ ਨੇ ਜਿਵੇਂ ਕਿ ਗੁਰਬਾਣੀ ਅੱਖਰ ਲਾ ਲਓ ਔਰ ਛੋਟੇ ਸਾਹਿਬਜ਼ਾਦੇ ਦੀ ਆਕ੍ਰਿਤੀ, ਇਸ ਤਰ੍ਹਾਂ ਦੇ ਜਿਹੜੇ ਕਿ ਛੋਟੇ ਛੋਟੇ ਤਿਆਰ ਕੀਤੇ ਗਏ ਨੇ ਅਤੇ ਇਹਨਾਂ ਦਾ ਜਿਹੜਾ ਕਿ ਨਾਮ ਹੈ ਉਹ Limca book, Nepal book, Russian book ਦੇ ਵਿੱਚ ਰਿਕਾਰਡ ਕੀਤਾ ਗਿਆ ਹੈ। ਖਾਸ ਕਰਕੇ ਇਹ ਭਾਈ ਗੁਰਮੀਤ ਸਿੰਘ ਜੀ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਹੈਰਾਨੀ ਦੀ ਗੱਲ ਇਹ ਹੈ ਕਿ ਅੱਜ ਤੱਕ ਜਿਹੜਾ ਕਿ ਇਹਨਾਂ ਦਾ ਬਣਦਾ ਮਾਣ ਸਨਮਾਨ ਸੀ, ਉਹ ਇਹਨਾਂ ਨੂੰ ਨਹੀਂ ਮਿਲਿਆ ਔਰ ਕਾਫੀ ਸਮੇਂ ਤੋਂ ਇਹ ਥੋੜ੍ਹਾ ਜਿਹਾ ਨਿਰਾਸ਼ ਦਿਖ ਰਹੇ ਨੇ ਅਤੇ ਇਹਨਾਂ ਨੇ ਇਹ ਜਿਹੜੇ ਇਹ ਕੰਮ ਕੀਤਾ ਹੋਇਆ, ਇਹ ਤਕਰੀਬਨ ਅੱਠ ਤੋਂ ਦਸ ਸਾਲ ਪਹਿਲਾਂ ਕੀਤਾ ਸੀ। ਨਿਰਾਸ਼ ਹੋ ਕੇ ਉਸ ਤੋਂ ਬਾਅਦ ਇਸ ਨੂੰ ਬੰਦ ਕਰਤਾ। ਪਰ ਅੱਜ ਸਾਡੀ ਜਿਹੜੇ ਕਿ ਅਸੀਂ ਇਹਨਾਂ ਕੋਲ ਪਹੁੰਚੇ ਹਾਂ ਅਤੇ ਇਹ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਇਹਨਾਂ ਵੱਲੋਂ ਕਿਹੜੀ ਕਿਹੜੀ ਜਿਹੜੀ ਕਿਰਤੀ ਤਿਆਰ ਕੀਤੀ ਗਈ ਹੈ। ਤੁਹਾਨੂੰ ਬਾਰੇ ਉਹਨਾਂ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਤੇ ਇਹਨਾਂ ਨੂੰ ਬੇਨਤੀ ਵੀ ਜ਼ਰੂਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਸਾਨੂੰ ਭਾਈ ਗੁਰਮੀਤ ਜੀ ਦੱਸੋ ਕਿ ਇਹ ਜਿਹੜਾ ਕਿ ਤੁਸੀਂ ਇਹ ਚੌਲ ਦੇ ਦਾਣੇ ਤੇ ਛੋਟੀ ਛੋਟੀਆਂ ਕਿਰਤੀਆਂ ਤਿਆਰ ਕਰਦੇ ਹੋ, ਇਹ ਕਿਵੇਂ ਤਿਆਰ ਕੀਤੀਆਂ ਗਈਆਂ?
ਦੇਖੋ ਵੀਰ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਮੇਰੇ ਮਨ ਦੇ ਵਿੱਚ ਸੀਗਾ ਕਿ ਕੋਈ ਮੈਂ ਕੁਝ ਵੱਖਰਾ ਕਰਾਂ, ਫਿਰ ਕਰਾਂ ਕੀ ਮੈਂ, ਠੀਕ ਹੈ ਜੀ। ਉਦੋਂ ਚੈਨਲ ਦੇ ਉੱਪਰ ਸੁਰਭੀ ਚੱਲਦਾ ਸੀਗਾ ਪ੍ਰੋਗਰਾਮ, ਅੱਜ ਤੋਂ ਕਾਫੀ ਸਮਾਂ ਪਹਿਲਾਂ। ਉਹਦੇ 'ਚ ਕਿਸੇ ਬੰਦੇ ਨੇ ਏ ਬੀ ਸੀ ਲਿਖੀ ਸੀ ਕਿ ਜ਼ੈਡ ਤੱਕ ਇੱਕ ਚੌਲ ਦੇ ਦਾਣੇ 'ਤੇ।
ਹੂੰ।
ਮੈਂ ਕਿਹਾ ਯਾਰ ਮੈਂ ਵੀ ਕਰ ਸਕਦਾ ਹਾਂ। ਸਾਰਿਆਂ ਨਾਲੋਂ ਪਹਿਲਾਂ ਮੈਂ ਚਾਰ ਅੱਖਰ ਲਿਖੇ ਸੀ ਕਿ ਮੇਰਾ ਨਾਮ ਗੁਰਮੀਤ ਹੈ, ਜੀ you R M, ਚਾਰ ਅੱਖਰ ਲਿਖੇ।
ਜੀ।
ਉਸ ਤੋਂ ਬਾਅਦ ਆਹਿਸਤਾ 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 ਮੈਂ ਪ੍ਰੈਕਟਿਸ ਕਰਨੀ ਸ਼ੁਰੂ ਕੀਤੀ।
ਹੂੰ।
ਮੈਂ ਛੱਬੀ ਅੱਖਰ ਲਿਖ ਦਿੱਤੇ ਏ ਤੋਂ ਲੈ ਕੇ ਜ਼ੈਡ ਤੱਕ। ਫਿਰ ਮੈਂ ਇੱਕ ਸੌ ਅੱਖਰ ਲਿਖ ਦਿੱਤਾ।
ਹੂੰ।
ਉਸ ਤੋਂ ਬਾਅਦ ਮੈਂ ਸਾਢੇ ਪੰਜ ਸੌ ਅੱਖਰ ਲਿਖ ਦਿੱਤਾ। ਤਕਰੀਬਨ ਮੈਂ ਇੱਕੀ ਵਾਰੀ ਏ ਬੀ ਸੀ ਲਿਖੀ ਸੀਗੀ। ਫਿਰ ਮੇਰੇ ਮਨ 'ਚ ਆਇਆ ਗੱਲ ਕਿ ਕਿਉਂ ਨਾ ਅਖਬਾਰ ਦੇ ਵਿੱਚ ਫੋਟੋ ਦਿੱਤੀ ਜਾਵੇ ਆਪਣੀ, ਆਪਣੇ ਬਾਰੇ ਦੱਸਿਆ ਜਾਵੇ, ਅਤੇ ਸਾਰਿਆਂ ਨਾਲੋਂ ਵੱਡਾ ਜ਼ਰੀਆ ਜਿਹੜਾ ਹੈ ਉਹ ਅਖਬਾਰ ਦਾ ਸੀਗਾ। ਅਖਬਾਰ ਵਾਲਿਆਂ ਕੋਲ ਗਏ, ਉਹਨਾਂ ਨੇ ਮੈਨੂੰ ਮੇਰੀ ਤਸਵੀਰ ਲਗਾ ਦਿੱਤੀ, ਮੈਂ ਬੜਾ ਖੁਸ਼ ਹੋਇਆ।
ਜੀ।
ਉਸ ਤੋਂ ਬਾਅਦ ਮੈਂ ਕਿਸੇ ਵੀਰ ਨੂੰ ਮਿਲਿਆ ਅਤੇ ਉਹਨਾਂ ਨੇ ਗੱਲ ਇੱਕੋ ਕੀਤੀ ਕਿ ਨਹੀਂ ਭਾਈ, ਇੱਥੇ ਤਾਂ ਯਾਰ ਬਹੁਤ ਬੰਦੇ ਨੇ ਜਿਹੜੇ ਬੜੇ ਕੰਮ ਕਰਦੇ ਆ ਅਤੇ ਤੂੰ ਤਾਂ ਕੁਝ ਵੀ ਨਹੀਂ ਕੀਤਾ।
ਹੂੰ।
ਲੋਕ ਤਾਂ ਚੌਲ ਦੇ ਦਾਣੇ 'ਤੇ ਹੋ ਗਿਆ, ਤਿਲ ਦੇ ਦਾਣੇ 'ਤੇ ਹੋ ਗਿਆ, ਇਹਨਾਂ ਦੇ ਉੱਪਰ ਲਿਖ ਦਿੰਦੇ ਨੇ। ਅਤੇ ਮੈਨੂੰ ਬੜੀ ਨਿਰਾਸ਼ਾ ਹੋਈ ਅਤੇ ਨਾਲ ਚੈਲੰਜ ਮੈਂ ਉਹਨਾਂ ਦਾ ਕਬੂਲ ਕਰ ਲਿਆ।
ਜੀ।
ਮੈਂ ਫਿਰ ਤਿਲ ਦੇ ਦਾਣੇ ਦੇ ਉੱਪਰ ਇੰਡੀਆ ਦਾ ਨਕਸ਼ਾ ਬਣਾਇਆ ਸਾਰਿਆਂ ਨਾਲੋਂ ਪਹਿਲਾਂ। ਉਸ ਤੋਂ ਬਾਅਦ ਤਿਲ ਦੇ ਦਾਣੇ 'ਤੇ ਬਾਬੇ ਨਾਨਕ ਦੀ ਫੋਟੋ ਬਣਾਈ। ਫਿਰ ਮੈਂ ਤਿਲ ਦੇ ਦਾਣੇ 'ਤੇ ਦਰਬਾਰ ਸਾਹਿਬ ਦੀ ਫੋਟੋ ਬਣਾਈ। ਫਿਰ ਮੈਂ ਜਾ ਕੇ ਦਿਖਾਇਆ ਉਹਨਾਂ ਨੂੰ, ਫਿਰ ਕਹਿੰਦੇ ਨਹੀਂ ਯਾਰ। ਫਿਰ ਮੈਂ ਕੱਢੀਆਂ ਗਾਲਾਂ।
ਜੀ।
ਇਹ ਸਾਫ਼ ਪੰਜਾਬੀ 'ਚ ਗੱਲ ਆ ਕਿ ਮੈਂ ਫਿਰ ਕੱਢੀਆਂ ਗਾਲਾਂ ਕਿ ਵੀਰੋ, ਜਿਹੜੇ ਤੁਹਾਡੇ ਸਾਹਮਣੇ ਯਾਰ ਉਹਨੂੰ ਸ਼ਾਬਾਸ਼ ਤਾਂ ਦੇ ਦਿਓ।
ਬਿਲਕੁਲ।
ਜਿਹਨੂੰ ਤੁਸੀਂ ਜਿਹਦੀ ਤੁਸੀਂ ਗੱਲ ਕਰ ਰਹੇ ਹੋ ਉਹਨੂੰ ਕਦੇ ਦੇਖਿਆ? ਮੈਂ ਸਵਾਲ ਕੀਤਾ ਉਹਨਾਂ ਨੂੰ ਕਿ ਜਿਹੜੇ ਬੰਦਿਆਂ ਤੁਸੀਂ ਗੱਲ ਕਰ ਰਹੇ ਹੋ ਉਹਨੂੰ ਦੇਖਿਆ ਕਦੀ?
ਹੂੰ।
ਕਹਿੰਦੇ ਨਹੀਂ ਦੇਖਿਆ। ਸੁਣਿਆ ਕਦੇ? ਨਹੀਂ ਸੁਣਿਆ। ਫਲਾਣੇ ਨੇ ਕਿਹਾ ਸੀਗਾ। ਮੈਂ ਕਿਹੜੇ ਫਲਾਣੇ ਨੇ ਕਿਹਾ ਸੀਗਾ? ਕੋਈ ਜੇ ਪਤਾ ਨਹੀਂ ਕਿਹਾ। ਮੈਂ ਫਿਰ ਗੱਲ ਕੀਤੀ ਕਿ ਵੀਰੋ, ਜੋ ਤੁਹਾਨੂੰ ਬਣਾ ਕੇ ਲਿਆਉਂਦਾ ਨਾ, ਉਹਦੇ 'ਚ ਪਹਿਲਾਂ ਦੇਖੋ ਗਲਤੀ ਹੈ। ਜੇ ਤਾਂ ਗਲਤੀ ਹੈ ਤਾਂ ਉਹਦੇ ਗਲਤੀ ਬਾਰੇ ਉਹਨੂੰ ਦੱਸੋ ਕਿ ਨਹੀਂ ਵੀਰ ਜੀ, ਤੁਹਾਡੀ ਗੱਲ ਸਹੀ ਨਹੀਂ ਗੀ, ਤੁਸੀਂ ਸਹੀ ਨਹੀਂ ਲਿਖਿਆ। ਅਤੇ ਜੇ ਕੋਈ ਲੈ ਕੇ ਆਉਂਦਾ ਉਹਨੂੰ ਸ਼ਾਬਾਸ਼ ਕਰੋ। ਜਿਹੜੀ ਸ਼ਾਬਾਸ਼ੀ ਹੁੰਦੀ ਨਾ ਤੁਹਾਡੀ, ਉਹ ਬੰਦੇ ਦੇ ਅੱਗੇ ਵਧਣ ਦੇ ਚਾਂਸ ਬਣ ਜਾਂਦੇ ਨੇ।
ਬਿਲਕੁਲ, ਹੌਸਲਾ ਵਧੇ ਜ਼ਰੂਰੀ ਹੈ।
ਤੁਸੀਂ ਹੌਸਲਾ ਵਧੇਗਾ ਉਸ ਬੰਦੇ ਦਾ, ਤੇ ਤੁਸੀਂ ਆਹ ਹੌਸਲਾ ਹੀ ਢਾਹ ਦਿੰਦੇ ਜੀ। ਇਹ ਸਾਡੇ ਨਾਲ ਕੁਝ ਵੀਰ ਜੀ ਹੁੰਦਾ ਰਿਹਾ।
ਸਭ ਤੋਂ ਪਹਿਲਾਂ ਜਿਵੇਂ ਤੁਸੀਂ ਦੱਸਿਆ ਕਿ ਇੰਡੀਆ ਦਾ ਤੁਸੀਂ ਨਾਮ ਜਿਹੜਾ ਕਿ ਲਿਖਿਆ ਸੀ, ਉਸ ਤੋਂ ਬਾਅਦ ਫਿਰ ਕਿਵੇਂ ਚੱਲ ਸੋ ਚੱਲ ਅੱਗੇ ਚੱਲਦਾ ਰਿਹਾ ਤੇ ਹੁਣ ਤੱਕ ਕਿੰਨਾ ਕੁ ਤੁਸੀਂ ਲਿਖ ਚੁੱਕੇ ਹੋ, ਕਿਹੜੇ ਕਿਹੜੇ ਗਾਣੇ?
ਹਾਂਜੀ। ਦੇਖੋ ਜੀ, ਹੁਣ ਤੱਕ ਮੈਂ ਕਾਫੀ ਕੰਮ ਕਰ ਚੁੱਕਾ ਹਾਂ, ਤਕਰੀਬਨ ਬਾਰਾਂ ਚੌਦਾਂ ਮੇਰੇ ਨੈਸ਼ਨਲ ਇੰਟਰਨੈਸ਼ਨਲ ਰਿਕਾਰਡ ਨੇ।
ਜੀ।
ਇੱਕ ਮੈਂ ਛੋਟਾ ਵਰਲਡ ਕੱਪ ਬਣਾਇਆ ਸੀਗਾ, ਇੱਕ ਦਰਬਾਰ ਸਾਹਿਬ ਬਣਾਇਆ ਸੀਗਾ, ਤੇ ਇੰਡੀਆ ਦੇ ਵਿੱਚੋਂ ਤਕਰੀਬਨ ਇੱਕ ਸੌ ਵੀਹ ਬੰਦੇ ਚੁਣੇ ਗਏ ਸੀਗੇ, ਜਿਹੜੇ ਵਿਸ਼ੇਸ਼ ਕਲਾਕਾਰ ਸੀਗੇ, ਜਿਹੜੇ ਵਿਲੱਖਣ ਕੰਮ ਕਰਦੇ ਸੀਗੇ, ਉਹਨਾਂ 'ਚ ਮੇਰਾ ਨਾਮ ਸੀਗਾ।
ਜੀ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਜਿਹੜੇ ਕਿ ਤਿਆਰ ਕੀਤੇ ਹੋਏ ਨੂੰ?
ਇਸ ਚੀਜ਼ ਨੂੰ ਤਿਆਰ ਕੀਤਿਆਂ ਤਕਰੀਬਨ ਮੇਰੇ ਬਾਰਾਂ ਚੌਦਾਂ ਸਾਲ ਹੋ ਗਏ ਨੇ, ਤੇ ਜਿਹੜਾ ਸਮਾਨ ਮੈਂ ਤੁਹਾਨੂੰ ਦਿਖਾਇਆ ਇਹ ਤਕਰੀਬਨ ਦਸ ਕੁ ਸਾਲ ਹੋ ਗਿਆ ਬਣਾਏ ਨੂੰ, ਤੇ ਹੁਣ ਉਹਨਾਂ ਦੇ ਉੱਪਰ ਘੁਣ ਲੱਗਣਾ ਸ਼ੁਰੂ ਹੋ ਗਿਆ।
ਜੀ। ਕੀ ਕਾਰਨ?
ਘੁਣ ਦਾ ਕਾਰਨ ਇਹ ਹੈ ਜੀ ਕਿ ਜਦੋਂ ਸਾਡੇ ਨੇ ਹੀ ਸਾਨੂੰ ਨਹੀਂ ਸਲਾਹੁਣਾ, ਇੱਕ ਤਾਂ ਮੈਂ ਸਾਬਤ ਸੂਰਤ ਹਾਂ, ਦੂਸਰਾ ਮੈਂ ਸਮਾਨ ਬਣਾਇਆ ਸਾਰਾ ਬਾਣੀ ਨਾਲ ਜੁੜਦਾ, ਜਿਹੜਾ ਬਾਣੀ ਨੂੰ ਪਿਆਰ ਕਰਨ ਵਾਲੇ ਆ, ਰੱਬ ਨੂੰ ਪਿਆਰ ਕਰਨ ਵਾਲੇ ਆ, ਠੀਕ ਹੈ ਜੀ। ਬੜੇ ਜਿਹੜੀ ਤਾਂ ਆਮ ਸੰਗਤ ਆ ਤੇ ਸਾਨੂੰ ਬਹੁਤ ਜ਼ਿਆਦਾ ਜਦੋਂ ਦੇਖਦੇ ਨੇ ਤੇ ਸਾਨੂੰ ਹੌਸਲਾ ਦਿੰਦੇ ਕਿ ਬਹੁਤ ਸੋਹਣਾ ਤੂੰ ਕੰਮ ਕੀਤਾ। ਠੀਕ, ਕਈ ਬੰਦੇ ਤਾਂ ਮੇਰੀ ਰਿਸਪੈਕਟ ਬਹੁਤ ਜ਼ਿਆਦਾ ਕਰਦੇ ਇਸ ਕੰਮ ਕਰਕੇ ਕਿ ਇਸ ਬੰਦੇ ਨੇ ਫਲਾਣਾ ਕੰਮ ਕੀਤਾ। ਤੇ ਜੇ ਤਾਂ ਆ ਜਾਈਏ ਆਪਾਂ ਸ਼੍ਰੋਮਣੀ ਕਮੇਟੀ ਵਾਲੇ ਪਾਸੇ, ਜਿਹੜੇ ਸਿੱਖ ਅਦਾਰੇ ਨੇ ਉਹਨਾਂ ਵਾਲੇ ਪਾਸੇ ਆ ਜਾਈਏ, ਤੇ ਫਿਰ ਕੁਝ ਨਹੀਂ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਈ ਬੰਦਿਆਂ ਕੋਈ ਐਸੇ ਇਹੋ ਜਿਹਾ ਕੋਈ ਮੈਂ ਗਿਆ ਵਾਂ ਤੇ ਜਿਨ੍ਹਾਂ ਨੂੰ ਮੈਂ ਇੱਕੋ ਗੱਲ ਕੀਤੀ ਕਿ ਮੈਨੂੰ ਸਰੋਪਾ ਚਾਹੀਦਾ। ਜਦੋਂ ਮੈਨੂੰ ਪੁੱਛਦੇ ਤੁਹਾਨੂੰ ਚਾਹੀਦਾ ਕੀ, ਮੈਂ ਕਿਹਾ ਮੈਨੂੰ ਸੰਗਤ ਦੇ ਸਰੋਪਾ ਚਾਹੀਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਤੇ ਉਹ ਵੀ ਕਹਿ ਦਿੰਦੇ ਨੇ ਤੂੰ ਲਾਲਚੀ ਹੈ। ਠੀਕ ਹੈ ਜੀ। ਤੇ ਅੱਜ ਜਿਹੜਾ ਘੁਣ ਮੇਰੇ ਜਿਹੜੀਆਂ ਬਣਾਈਆਂ ਕਲਾਕ੍ਰਿਤੀਆਂ ਲੱਗਦਾ ਪਿਆ ਵਾ, ਠੀਕ ਹੈ, ਇਹ ਉਹਨਾਂ ਸੰਸਥਾਵਾਂ ਦੀ ਆ ਜਾਂ ਕਮੇਟੀ ਵਾਲਿਆਂ ਦੇ ਕਸੂਰ ਆ ਕਿ ਸਾਡੇ ਨਾਲ ਇਹ ਵਿਤਕਰਾ ਕਿਉਂ ਹੋ ਰਿਹਾ।
ਬਿਲਕੁਲ।
ਹੋਰ ਕਲਾਕਾਰ ਆਉਂਦੇ ਨੇ, ਉਹਨਾਂ ਨੂੰ ਮਾਨ ਸਨਮਾਨ ਪੂਰਾ ਮਿਲਦਾ। ਇੱਥੇ ਮੈਂ ਪੈਸੇ ਧੇਲੇ ਦੀ ਗੱਲ ਨਹੀਂ ਕਰ ਰਿਹਾ, ਇਸ ਗੱਲ ਨੂੰ ਤੁਸੀਂ ਗਲਤ ਨਾ ਲੈ ਕੇ ਜਾਣਾ ਕਿ ਗੁਰਮੀਤ ਸਿੰਘ ਪੈਸੇ ਮੰਗਦਾ ਪਿਆ ਜਾਂ ਕੋਈ ਆਰਥਿਕ ਤੌਰ 'ਤੇ ਕੋਈ ਚੀਜ਼ ਮਦਦ ਮੰਗਦਾ ਪਿਆ। ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮਾਲਕ ਨੇ ਬਹੁਤ ਜ਼ਿਆਦਾ ਮੇਰੇ 'ਤੇ ਕਿਰਪਾ ਕੀਤੀ, ਠੀਕ ਹੈ, ਪਰ ਬਣਦਾ ਸਰੋਪਾ ਤਾਂ ਯਾਰ ਸਾਨੂੰ ਦੇ ਦਿਓ, ਕੋਈ ਵੱਡੀ ਚੀਜ਼ ਨਹੀਂ ਅਸੀਂ ਮੰਗਦੇ ਪਏ। ਉਸ ਗੁਰੂ ਘਰ ਦੇ ਵਿੱਚ ਮੈਨੂੰ ਕਿ ਸਰੋਪਾ ਦੇ ਦਿੱਤਾ ਜਾਵੇ ਤੇ ਮੈਂ ਉਹਨੇ 'ਚ ਖੁਸ਼ ਹਾਂ।
ਕੀ ਤੁਸੀਂ ਚਾਹੁੰਦੇ ਹੋ ਕਿ ਜਿਹੜੀ ਤੁਹਾਡੀ ਵਿਲੱਖਣ ਕਲਾਕ੍ਰਿਤੀ ਹੈ ਇਸ ਨੂੰ ਕਿ ਜਿਹੜਾ ਕਿ ਉੱਥੇ ਅਜਮਾਇਸ਼ ਲਈ ਰੱਖਿਆ ਜਾਵੇ?
ਦੇਖੋ ਜੀ, ਮੈਂ ਗਿਆ ਸੀਗਾ ਉਸ ਟਾਈਮ 'ਤੇ ਪ੍ਰਧਾਨ ਸੀਗੇ ਕਲਕੱਤਾ ਜੀ, ਉਹਨਾਂ ਕੋਲ ਗਿਆ ਸ਼੍ਰੋਮਣੀ ਕਮੇਟੀ ਸਮੁੰਦਰੀ ਹਾਲ ਦੇ ਵਿੱਚ ਮੈਂ ਉਹਨਾਂ ਕੋਲ ਪਹੁੰਚਿਆ ਤੇ ਤਕਰੀਬਨ ਵੀਹ ਪੱਚੀ ਬੰਦੇ ਬੈਠੇ ਸੀ ਭਾਜੀ ਉੱਥੇ। ਮੈਂ ਜਾ ਕੇ ਦਿਖਾਇਆ ਕਿ ਮੈਂ ਇੱਦਾਂ ਦਾ ਚੌਲਾਂ ਦੇ ਉੱਪਰ ਵਰਕ ਕਰਦਾ ਹਾਂ, ਤੇ ਕੱਲੀ ਕੱਲੀ ਚੀਜ਼ ਚੈੱਕ ਕਰੋ, ਕਿਤੇ ਸਿਹਾਰੀ ਬਿਹਾਰੀ ਦਾ ਵੀ ਕਿਤੇ ਫਰਕ ਪੈਂਦਾ ਨਾ, ਤੇ ਮੈਂ ਦੇਣਦਾਰ ਹਾਂ, ਕਿਉਂਕਿ ਮੈਂ ਜਿਹੜਾ ਕਲਾਕਾਰ ਹਾਂ ਕਿ ਮੈਂ ਐਵੇਂ ਕਹੀ ਜਾਵਾਂ ਕਿ ਮੇਰੀਆਂ ਚੀਜ਼ਾਂ ਬਹੁਤ ਵਧੀਆ ਨੇ, ਠੀਕ ਹੈ।
ਹੂੰ।
ਕਹਿੰਦੇ ਹਰ ਇੱਕ ਆਪਣੇ ਬੱਚੇ ਨੂੰ ਤਾਂ ਸਾਰੇ ਸਲਾਹੁੰਦੇ ਨੇ, ਪਰ ਗੁਣ ਤਾਂ ਦੁਨੀਆ ਨੇ ਪਾਉਣਾ ਹੈ। ਕਿ ਤੁਸੀਂ ਦੇਖੋ ਫਿਰ ਗੱਲ ਕੀ ਚੱਲਦੀ ਸਮੇਂ ਸਾਡੇ ਕਿ ਅੱਜ ਆਓ, ਕੱਲ੍ਹ ਆਓ, ਪਰਸੋਂ ਆਓ, ਜੇ ਚਾਹੀਦਾ ਉਹ ਚਾਹੀਦਾ। ਫਿਰ ਨਾ ਡਿਮਾਂਡ ਕਰ ਦਿੱਤੀ ਕਿ ਇਸ ਚੀਜ਼ ਨੂੰ ਰੱਖਣ ਵਾਸਤੇ ਇਹਦੇ ਉੱਪਰ ਲੈਂਸ ਕਿੱਥੋਂ ਆਏਗਾ।
ਇਹ ਬਾਬਾ ਕਸ਼ਮੀਰ ਸਿੰਘ ਬਾਬਾ ਭੂਰੀ ਵਾਲੇ ਨੇ, ਇਹਨਾਂ ਨੇ ਆਖਿਆ, ਗੱਲ ਕੀਤੀ ਕਿ ਜੇ ਤਾਂ ਸ਼ੀਸ਼ੇ ਦੀ ਲੋੜ ਪੈਂਦੀ ਹੈ ਤੇ ਫਿਰ ਸ਼ੀਸ਼ਾ ਅਸੀਂ ਵੀ ਲਵਾ ਦਿਆਂਗੇ।
ਜੀ।
ਫਿਰ ਇੱਕ ਦੋ ਚੱਕਰ ਮਾਰੇ ਅਸੀਂ, ਫਿਰ ਗੱਲ ਫਿਰ ਇੱਥੇ ਆਉਂਦੀ ਕਿ ਅੱਜ ਆਓ, ਕੱਲ੍ਹ ਆਓ, ਫਿਰ ਮੈਂ ਜਾਣਾ ਮੁਨਾਸਿਬ ਨਹੀਂ ਸਮਝਿਆ ਕਿ ਜਿਹੜੀ ਮੇਰੀ ਕਲਾਕ੍ਰਿਤੀ ਹੈ, ਮੇਰਾ ਹੰਕਾਰ ਨਹੀਂ ਗਾ। ਇੱਕ ਹੰਕਾਰ ਹੁੰਦਾ ਇੱਕ ਗੱਲ ਕਰਨੀ ਕਿ ਕਲਾਕਾਰ ਹੋਵੇ, ਵਿਲੱਖਣ ਚੀਜ਼ ਬਣਾਉਂਦਾ ਹੋਵੇ ਤੇ ਤਰਲੇ ਕਾਹਦੇ ਮਾਰੇ? ਕਲਾਕਾਰ ਤਰਲੇ ਨਹੀਂ ਮਾਰੇਗਾ। ਕਲਾਕਾਰ ਦੋ ਕਿਸਮ ਦੇ ਹੁੰਦੇ ਆ, ਇੱਕ ਹੁੰਦੇ ਕਲਾਕਾਰ ਝੋਲੀ ਚੁੱਕ, ਕਿ ਫਲਾਣੇ ਦੀ ਝੋਲੀ ਚੁੱਕ ਲਈ, ਢਮਕਾਣੇ ਦੀ ਝੋਲੀ ਚੁੱਕ ਲਈ ਤੇ ਅੱਗੇ ਵੱਧ ਗਏ। ਜਿਹੜਾ ਰੱਬ ਨੇ ਕਲਾਕਾਰ ਬਣਾਇਆ ਉਹ ਝੋਲੀ ਚੁੱਕ ਨਹੀਂ ਬਣੇਗਾ। ਠੀਕ ਹੈ ਜੀ। ਮੇਨ ਗੱਲ ਹੁੰਦੀ ਹੈ ਕਿ ਰੱਬ ਨੇ ਸਾਨੂੰ ਜਿੱਥੇ ਵੀ ਪਹੁੰਚਾਇਆ, ਅੱਜ ਮੈਂ ਬੜੀ ਵਧੀਆ ਜਗ੍ਹਾ ਤੇ ਬੈਠਾ ਹਾਂ। ਠੀਕ ਹੈ ਜੀ। ਕਿ ਮੈਂ ਇਸ ਚੀਜ਼ ਦਾ ਨਹੀਂ ਕਹਿੰਦਾ ਕਿ ਮੈਨੂੰ ਕੁਝ ਮਿਲੇ ਜਾਂ ਮੇਰਾ ਕੋਈ ਨੁਕਸਾਨ ਆ, ਪਰ ਮੈਨੂੰ ਇਹ ਗੱਲ ਕੀਤੀ ਕਿ ਜਿਹੜੀ ਸਿੱਖ ਕੌਮ ਇਸ ਟਾਈਮ ਖੜੀ ਕਿੱਥੇ ਆ।
ਹੂੰ।
ਠੀਕ ਹੈ ਜੀ। ਉਹ ਜਿਵੇਂ ਅੱਗੇ ਮੈਂ ਇੱਕ ਦੋ ਇੰਟਰਵਿਊ 'ਚ ਗੱਲ ਕੀਤੀ ਸੀਗੀ ਕਿ ਜਿਸ ਟਾਈਮ 'ਤੇ ਚਾਰ ਸੌ ਸਾਲਾ ਮਨਾਇਆ ਗਿਆ ਸੀਗਾ ਹਜ਼ੂਰ ਸਾਹਿਬ, ਤੇ ਸਾਡੇ ਨਿਰਮਲ ਸਿੰਘ ਨੇ ਕੋਈ ਛੇਹਰਟੇ ਤੋਂ ਨੇ, ਤੇ ਕੋਈ ਗੱਤਕੇ ਦੇ ਵਿੱਚ ਉਹਨਾਂ ਨੇ ਕੋਈ ਮਹਾਰਤ ਹਾਸਲ ਕੀਤੀ ਸੀਗੀ।
ਜੀ।
ਉਹ ਕਿਸੇ ਬੰਦੇ ਨੂੰ ਲੈ ਕੇ ਆਏ, ਗਜਿੰਦਰ ਨਾਂ ਸੀ ਉਹਦਾ, ਮੈਨੂੰ ਅੱਜ ਤੱਕ ਗੱਲ ਨਹੀਂ ਭੁੱਲਦੀ ਉਹਦੀ। ਗਜਿੰਦਰ ਨਾਂ ਸੀਗਾ, ਉਹ ਵੀ ਚੌਲਾਂ ਦੇ ਉੱਪਰ ਲਿਖਦਾ ਸੀਗਾ। ਠੀਕ ਹੈ। ਪਰ ਕਲਾਕਾਰੀ ਜਿਹੜੀ ਹੁੰਦੀ ਹੈ, ਮੈਂ ਕਿਸੇ ਕਲਾਕਾਰ ਨੂੰ ਛੋਟਾ ਜਾਂ ਵੱਡਾ ਨਹੀਂ ਗਿਣਦਾ, ਕਲਾਕਾਰ ਕਲਾਕਾਰ ਹੀ ਹੁੰਦਾ। ਮੈਂ ਜਦੋਂ ਉਹਨਾਂ ਨੂੰ ਜਾ ਕੇ ਦਿਖਾਇਆ ਆਪਣੇ ਕਲਾਕ੍ਰਿਤੀਆਂ ਛੇਹਰਟੇ ਜਾ ਕੇ ਉਹਨਾਂ ਦੇ ਘਰ, ਉਹਨਾਂ ਦੇਖਿਆ, ਕਹਿੰਦੇ ਬਹੁਤ ਵਧੀਆ। ਤੇ ਨਾਲ ਮੈਂ ਗੱਲ ਕੀਤੀ ਕਿ ਭਾਈ ਸਾਹਿਬ ਜੀ ਮੇਰੇ ਘਰ ਆਓ, ਮੈਂ ਤਾਂ ਖੁਦ ਚੀਜ਼ਾਂ ਲੈ ਕੇ ਆਇਆ ਤੁਹਾਡੇ ਕੋਲ ਇੱਥੇ ਵਿਖਾਉਣ ਵਾਸਤੇ। ਤੇ ਮੈਨੂੰ ਉੱਥੇ ਮਨ 'ਚ ਅਫਸੋਸ ਹੋਇਆ ਕਿ ਜੇ ਤੁਸੀਂ ਕਲਾ ਦੇ ਏਡੇ ਪੁਜਾਰੀ ਜੇ, ਕਲਾ ਨੂੰ ਨਾ ਤੁਸੀਂ ਯਾਨੀ ਕਿ ਰੱਖਦੇ ਜੇ, ਤੇ ਤੁਸੀਂ ਮੇਰੇ ਕੋਲ ਆ ਕੇ ਜ਼ਰੂਰ ਵੇਖੋਗੇ, ਪਰ ਮੇਰੇ ਕੋਲ ਵੀਰ ਜੀ ਨਹੀਂ ਆਏ। ਇਹ ਸਾਡੇ ਘਰ ਤੋਂ ਅੱਧੇ ਕਿਲੋਮੀਟਰ ਦੀ ਦੂਰੀ ਹੈ ਸਿਰਫ, ਤੁਰ ਕੇ ਅਸੀਂ ਚੱਲ ਜਾਂਦੇ ਹਾਂ। ਬਾਹਰ ਮਾਤਾ ਕੋਮਲਾ ਭਲਾਈ ਕੇਂਦਰ ਆ, ਉੱਥੇ ਵੀ ਗੁਰੂ ਗੁਰਜਿੰਦਰ ਸਿੰਘ ਨੂੰ ਸਨਮਾਨਿਤ ਕੀਤਾ ਜਾਂਦਾ। ਠੀਕ ਹੈ ਜੀ। ਉਹ ਹਿੰਦੂ ਪਰਿਵਾਰ ਤੋਂ ਆ। ਇੱਕ ਸਿੱਖ ਬੰਦਾ ਤੁਹਾਡੇ ਸਾਹਮਣੇ ਬੈਠਾ ਸਾਬਤ ਸੂਰਤ ਆ, ਤੇ ਕਲਾਕ੍ਰਿਤੀ ਇੱਥੇ ਮਾਣ ਵਾਲੀ ਗੱਲ ਨਹੀਂ ਮੈਂ ਕਰ ਰਿਹਾ, ਕਲਾਕ੍ਰਿਤੀ ਮੇਰੀ ਉਸ ਬੰਦੇ ਨਾਲੋਂ ਤਕਰੀਬਨ ਇੱਕ ਹੀ ਹੈ।
ਬਿਲਕੁਲ।
ਜੇ ਇੱਕ ਮੈਨੂੰ ਸਰੋਪਾ ਤਾਂ ਦੇ ਦਿਓ।
ਬਿਲਕੁਲ।
ਜਿਹੜੇ ਸਰੋਪਾ ਦੇ ਰਹੇ ਸੀ ਉਹਨਾਂ ਨੂੰ ਵੀ ਪਤਾ ਸੀ ਮੇਰੇ ਬਾਰੇ, ਜਿਹੜੇ ਲੈ ਰਹੇ ਸੀ ਉਹਨਾਂ ਨੂੰ ਵੀ ਪਤਾ ਸੀ ਮੇਰੇ ਬਾਰੇ, ਪਰ ਕਿਸੇ ਨੇ ਧਿਆਨ ਨਹੀਂ ਕੀਤਾ। ਇਹਨੂੰ ਆਪਾਂ ਕੀ ਕਵਾਂਗੇ?
ਕੀ ਲੱਗਦਾ ਕਿ ਇੱਕ ਸਿੱਖ ਹੋਣ ਦੇ ਨਾਤੇ ਜਿਹੜੇ ਕਿ ਕੋਈ ਵੀ ਜਿਹੜੀ ਧਾਰਮਿਕ ਸੰਸਥਾ, ਚਾਹੇ ਸਰਮੌਰ ਸੰਸਥਾ ਲਾ ਲਓ, ਚਾਹੇ ਕੋਈ ਧਾਰਮਿਕ ਹੋਰ ਵੀ ਸੰਸਥਾਵਾਂ ਨੇ ਜਾਂ ਕੋਈ ਕਾਰ ਸੇਵਾ ਵਾਲੇ ਨੇ, ਉਹਨਾਂ ਨੇ ਇੱਕ ਸਿੱਖ ਨੂੰ ਨਹੀਂ ਪਹਿਚਾਣਿਆ।
ਹਾਂਜੀ,
ਖਾਸ ਕਰਕੇ ਤੁਸੀਂ ਅੰਮ੍ਰਿਤਸਰ ਦੇ ਹੀ ਹੋ ਤੇ ਇੱਕ ਸਿਰਪਾਓ ਵੀ ਨਹੀਂ ਤੁਹਾਨੂੰ ਦਿੱਤਾ ਗਿਆ। ਇਹੀ ਮਨ ਦੇ ਵਿੱਚ ਨਿਰਾਸ਼ਾ ਚੱਲਦੀ ਹੈ ਜਿਹੜੀ ਕਿ ਹੁਣ ਤੱਕ ਤਾਂ ਹੀ ਇਹ ਸਭ ਕੁਛ ਇੱਕ ਜਿਹੜੀ ਕਲਾਕ੍ਰਿਤੀ ਤੁਸੀਂ ਤਿਆਰ ਕਰਦੇ ਹੋ ਬੰਦ ਕਰਤਾ ਜੀ।
ਦੇਖੋ ਜੀ, ਇੱਕ ਸੋਚਣ ਦਾ ਵਿਸ਼ਾ ਹੈ।
ਜਾਂ ਤਾਂ ਅਸੀਂ ਕੋਈ ਡਿਮਾਂਡ ਕਰੀਏ ਕਿ ਮੈਂ ਚੀਜ਼ ਬਣਾ ਰਿਹਾ, ਮੈਨੂੰ ਫਲਾਣੀ ਦਿਓ, ਅਗਲੇ ਕਹਿੰਦੇ ਰਹਿਣ ਦੇ, ਨਾ ਬਣਾ, ਸਾਡੇ ਕਰਕੇ ਬਣਾ ਰਿਹਾ। ਠੀਕ ਹੈ ਜੀ। ਮੇਨ ਮਸਲਾ ਹੁੰਦਾ ਕਿ ਜਦੋਂ ਅਸੀਂ ਗੁਰੂ ਨੂੰ ਪਿਆਰ ਕਰਨ ਵਾਲੇ ਹਾਂ, ਅਸੀਂ ਬਾਣੀ ਲਿਖਦੇ ਪਏ, ਬਾਣੀ ਵੀ ਉਸ ਜਗ੍ਹਾ ਤੇ ਲਿਖਦੇ ਜਿਵੇਂ ਆਪਾਂ ਕਹਿ ਦਿੰਦੇ ਕਣ ਕਣ ਮੇ ਹੈ ਰਾਮ।
ਹੂੰ ਹੂੰ
ਠੀਕ ਹੈ ਜੀ। ਆਪਾਂ ਕਣ ਕਣ ਦੇ ਉੱਤੇ ਰਾਮ ਲਿਖ ਦਿੱਤਾ, ਕਣ ਕਣ ਦੇ ਉੱਤੇ ਵਾਹਿਗੁਰੂ ਲਿਖ ਦਿੱਤਾ, ਠੀਕ ਹੈ। ਪਰ ਫਿਰ ਵੀ ਸਾਡੇ ਤੇ ਕੋਈ ਸਵਾਲ ਖੜਾ ਕੀਤਾ ਜਾਵੇ ਕਿ ਨਹੀਂ ਜੀ, ਤੁਸੀਂ ਸਾਡੇ ਕੋਲ ਸਰੋਪਾ ਮੰਗਦੇ, ਤੁਸੀਂ ਕਹਿ ਦਿੰਦੇ ਜੇ ਕੋਈ ਲਾਲਚੀ ਜੇ ਤੁਸੀਂ, ਇਹ ਹੈ ਉਹ ਹੈ, ਉਹ ਚੀਜ਼ਾਂ ਜਿਹੜੀਆਂ ਸਾਡੇ ਤੋਂ ਬਰਦਾਸ਼ਤ ਨਹੀਂ ਆਉਂਦੀਆਂ।
ਕਹਿ ਸਕਦੇ ਹਾਂ ਕਿ ਧਰਮ ਪ੍ਰਚਾਰ ਦੇ ਲਈ ਵੱਖ-ਵੱਖ ਹਰੇਕ ਕੋਈ ਕਾਰਜ ਕਰਦਾ, ਤੁਸੀਂ ਵੀ ਇੱਕ ਵੱਖਰਨ ਤੋਂ ਵੱਖਰੇ ਤੌਰ 'ਤੇ ਕਾਰਜ ਕਰਕੇ ਗਏ, ਕਿਉਂਕਿ ਜੇ ਇਹਦੀ ਜਿਹੜੀ ਕਿ ਅਜਮਾਇਸ਼ ਲਾਈ ਜਾਵੇ, ਕਿਤੇ ਐਗਜੀਬਿਸ਼ਨ ਲਾਈ ਜਾਵੇ, ਤਾਂ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ, ਗੁਰਸਿੱਖ ਬੱਚੇ ਨੇ, ਉਹ ਇਸ ਵੱਲ ਦੇਖ ਕੇ ਗੁਰ ਗੁਰਸਿੱਖੀ ਵੱਲ ਤੁਰ ਸਕਦੇ ਨੇ ਔਰ ਇਸ ਨੂੰ ਆਪਣਾ ਪੇਸ਼ਾ ਵੀ ਬਣਾ ਸਕਦੇ ਨੇ। ਕੀ ਲੱਗਦਾ ਤੁਹਾਨੂੰ?
ਦੇਖੋ ਵੀਰ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਇੱਕ ਤੁਰਦਾ ਫਿਰਦਾ ਅਜਾਇਬ ਘਰ ਆ।
ਬਿਲਕੁਲ ਜੀ।
ਅਸੀਂ ਜਦੋਂ ਕਿਸੇ ਨੂੰ ਦਿਖਾਉਂਦੇ ਹਾਂ, ਜਿਹੜਾ ਅੰਦਰ ਦਾ ਕਲਾਕਾਰ ਬੱਚਿਆਂ ਦੇ ਵਿੱਚ ਜਦੋਂ ਜਾਗਦਾ ਹੈ ਨਾ, ਉਹ ਇਹ ਚੀਜ਼ਾਂ ਵੇਖ ਕੇ ਜਾਗੇਗਾ।
ਹੂੰ
ਦੂਸਰਾ ਇਹ ਪ੍ਰਚਾਰ ਆ। ਜਦੋਂ ਅਸੀਂ ਕਿਸੇ ਨੂੰ ਕਹਿ ਦਿੰਦੇ ਹਾਂ ਕਿ ਇਹ ਪੰਜ ਪਿਆਰੇ ਨੇ, ਇਹ ਚਾਰ ਸਾਹਿਬਜ਼ਾਦੇ ਨੇ, ਦੋ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਜਾ ਰਹੇ, ਰਾਜਮਾਂ ਦੇ ਉੱਪਰ ਫੋਟੋ ਆ, ਠੀਕ ਹੈ ਜੀ।
ਹੂੰ
ਉਹ ਫਿਰ ਅਗਲੇ ਬੱਚੇ ਪੁੱਛਦੇ ਨੇ ਇਹ ਕੌਣ ਨੇ, ਮਗਰ ਇਤਿਹਾਸ ਆ। ਇਤਿਹਾਸ ਤੁਸੀਂ ਸੁਣਾਓ ਕਿ ਬੱਚਿਆਂ ਦੇ ਵਿੱਚ ਸਿੱਖੀ ਪ੍ਰਚਲਿਤ ਹੁੰਦੀ ਹੈ।
ਬਿਲਕੁਲ। ਸਾਨੂੰ ਹੋਰ ਕੁਝ ਵੀ ਤੁਸੀਂ ਦਿਖਾ ਸਕਦੇ ਹੋ, ਖਾਸ ਕਰਕੇ ਸਾਡੇ ਕੋਲ ਜਿਹੜੀ ਕਿ ਬੋਤਲਾਂ ਪਈਆਂ ਨੇ ਤੇ ਇਹਨਾਂ ਦੇ ਵਿੱਚ ਇੱਕ ਆਹ ਤੁਸੀਂ ਦੇ ਦੇਖ ਰਹੇ ਸਕਰੀਨ 'ਤੇ ਦਿਖਾਵਾਂਗੇ ਕਿ ਗੱਡਾ, ਇਹਦੇ ਬਾਰੇ ਗੱਡਾ ਵਿੱਚ ਕਿਵੇਂ ਆ ਗਿਆ?
ਦੇਖੋ ਵੀਰ ਜੀ, ਗੱਲ ਤਾਂ ਉੱਥੇ ਹੀ ਆਉਣੀ ਹੈ ਕਿ ਜਦੋਂ ਇੱਕ ਕਲਾਕਾਰ ਕੇ ਵੱਖਰੀ ਬਣਾਉਣ ਦੀ ਆਪਾਂ ਕੋਸ਼ਿਸ਼ ਕੀਤੀ ਕਿ ਵੱਖਰਾ ਕੁਝ ਕਰਨਾ ਆ, ਤੇ ਫਿਰ ਮੈਂ ਗੱਡਾ ਬਣਾਇਆ ਲੱਕੜ ਦਾ, ਬੋਤਲ ਦੇ ਵਿੱਚ ਵਰਕ ਕਰਨਾ ਸ਼ੁਰੂ ਕੀਤਾ।
ਹੂੰ ਹੂੰ
ਇਹ ਜਿੰਨਾ ਵੀ ਵਰਕ ਹੈ ਵੀਰ ਜੀ, ਇਹ ਛੋਟੇ ਟੋਟਿਆਂ ਦੇ ਵਿੱਚ ਬਣਿਆ ਗਿਆ, ਅੰਦਰੋਂ ਹੀ ਇੱਧਰੋਂ ਸਮਾਨ ਗਿਆ ਤੇ ਵਿੱਚ ਜਾ ਕੇ ਫਿੱਟ ਕੀਤਾ ਗਿਆ।
ਬਿਲਕੁਲ।
ਇਹਦੀਆਂ ਤਿੰਨ ਚਾਰ ਮੈਂ ਚੀਜ਼ਾਂ ਇੱਦਾਂ ਦੀਆਂ ਬਣਾਈਆਂ ਨੇ ਜਿਹੜੀਆਂ ਵੱਖਰੀਆਂ।
ਇਹ ਕੋਈ ਡਿਮਾਂਡ ਕਰਦਾ ਜਾਂ ਆਪਣੇ ਤੌਰ 'ਤੇ ਇੱਕ?
ਨਹੀਂ ਨਹੀਂ, ਇਹ ਭਾਜੀ ਮਨ ਦੇ ਸਕੂਨ ਵਾਸਤੇ ਆ।
ਹੂੰ
ਜੇ ਅਸੀਂ ਚੋਲਾਂ ਦੇ ਵੀ ਲਿਖਦੇ ਹਾਂ, ਤਿਲ 'ਤੇ ਵੀ ਲਿਖਦੇ ਹਾਂ, ਠੀਕ ਹੈ, ਬਾਣੀ ਜਦੋਂ ਲਿਖਦੇ ਸਾਡੇ ਮਨ ਨੂੰ ਸਕੂਨ ਮਿਲਦਾ।
ਹੂੰ
ਤੇ ਜਿਹੜਾ ਮੇਰਾ ਰੋਸ ਆ, ਰੋਸ ਇਸ ਚੀਜ਼ ਦਾ ਆ, ਫੋਨ ਆ ਗਿਆ ਇੱਕ, ਇੱਕ ਮਿੰਟ ਰੋਸ ਤੇ ਨਾ।
ਜਿਹੜਾ ਕਿ ਗੱਡੇ ਦੀ ਤੁਸੀਂ ਦੱਸਦੇ ਗੱਡੇ ਬਾਰੇ ਕੁਛ ਜਾਣਕਾਰੀ ਸਾਂਝੀ ਕਰ।
ਹਾਂਜੀ ਵੀਰ ਜੀ, ਇਹ ਜਿਹੜਾ ਗੱਡਾ ਬਣਾਇਆ ਮੈਂ, ਉਹ ਜਿਵੇਂ ਕਹਿੰਦੇ ਆ ਕਲਾਕਾਰ ਕੋਈ ਵੱਖਰੀ ਚੀਜ਼ ਬਣਾਉਣਾ ਚਾਹੁੰਦਾ ਆ, ਇਹ ਮੈਂ ਵੱਖਰੀ ਚੀਜ਼ ਫਿਰ ਬਣਾਈ ਹੈ ਕਿ ਗੱਡਾ ਬਣਿਆ ਏ, ਪਰ ਜੋ ਕੁਝ ਵੀ ਭਾਈ ਸਾਹਿਬ ਜੀ ਇੱਧਰੋਂ ਅੰਦਰ ਗਿਆ, ਟੋਟਿਆਂ ਦੇ ਵਿੱਚ ਸਾਰੇ ਟੋਟੇ ਪਹਿਲਾਂ ਬਾਹਰ ਬਣਾਏ ਗਏ ਨੇ, ਫਿਰ ਟੋਟੇ ਅੰਦਰ ਫਿੱਟ ਕੀਤੇ ਗਏ ਆ।
ਹੂੰ ਹੂੰ ਹੂੰ
ਇਹਨੂੰ ਬਣਾਉਣ ਲੱਗਿਆ ਤਕਰੀਬਨ ਤਿੰਨ ਤੋਂ ਚਾਰ ਦਿਨ ਲੱਗੇ ਵੀਰ ਜੀ। ਤੇ ਇਹ ਦੇਖੋ ਜਿਹੜੀ ਜਿਹੜੀ ਮਿਹਨਤ ਹੈ, ਮਿਹਨਤ 'ਚ ਹੀ ਸਵਾਦ ਆ।
ਬਿਲਕੁਲ, ਬਹੁਤ ਮਿਹਨਤ ਕਰਨੀ ਪੈਂਦੀ ਹੈ ਇਹਦੇ ਲਈ। ਕਿੰਨਾ ਕੁ ਸਮਾਂ?
ਕਹਿੰਦੇ ਜਦੋਂ ਕੋਈ ਸ਼ਰਾਬੀ ਕੋਈ ਨਸ਼ਾ ਕਰਕੇ ਸੜਕ 'ਤੇ ਡਿੱਗਾ ਹੁੰਦਾ ਨਾ, ਅਸੀਂ ਤਾਂ ਕਹਿੰਦੇ ਕਿ ਬਹੁਤ ਭੈੜੀ ਚੀਜ਼ ਹੈਗੀ ਹੈ, ਪਰ ਜਿਹੜਾ ਉਹ ਆਪਣੇ ਨਜ਼ਾਰੇ 'ਚ ਪਿਆ ਹੁੰਦਾ ਉਹਨੂੰ ਪਤਾ ਆ ਕਿ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ।
ਹੂੰ
ਇਸੇ ਤਰ੍ਹਾਂ ਭਾਜੀ ਇਹ ਨਸ਼ਾ ਹੈ, ਇਹ ਸਾਨੂੰ ਲੱਗਾ ਤੇ ਅਸੀਂ ਉਸ ਰੱਬ ਦੇ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਦੀ ਬਦੌਲਤ ਸਾਨੂੰ ਇਹ ਨਸ਼ਾ ਲੱਗਾ ਆ, ਉਹਨਾਂ ਨੇ ਮੈਨੂੰ ਨਸ਼ਾ ਲਾਇਆ ਤੇ ਮੈਂ ਇਸੇ ਨਸ਼ੇ ਦੇ ਵਿੱਚ ਹੀ ਇਹ ਸਮਾਨ ਬਣਾਈ ਜਾ ਰਿਹਾ।
ਬਿਲਕੁਲ ਜੀ, ਇੱਕ ਹੋਰ ਬੋਤਲ ਦੇਖ ਰਹੇ ਹਾਂ ਕਿ ਆਹ ਇੱਕ ਜਿਹੜੀ ਕਿ ਛੋਟੇ ਹੁੰਦੇ ਆਪਾਂ ਬੱਤਾ, ਜਿਹਨੂੰ ਬੱਤਾ ਕਹਿੰਦੇ ਸੀ, ਉਹਦੇ ਵਿੱਚ ਇੱਕ ਆਹ ਧਾਗਾ ਜਿਹਾ ਪਾਇਆ ਹੋਇਆ। ਇਹਦੇ ਬਾਰੇ ਜਾਣਕਾਰੀ ਦੱਸੋ ਕਿ ਇਹ ਧਾਗਾ ਕਿਵੇਂ ਗਿਆ ਅੰਦਰ ਤੇ ਕਿੰਨਾ ਧਾਗਾ ਹੈ?
ਹਾਂਜੀ, ਇਹ ਵਿੱਚ ਜਿਹੜੀ ਬੋਤਲ ਆ, ਬੋਤਲ ਦੇ ਵਿੱਚ ਅਠਾਰਾਂ ਸੌ ਫੁੱਟ ਧਾਗਾ ਆ।
ਜੀ।
ਅਠਾਰਾਂ ਸੌ ਫੁੱਟ ਧਾਗਾ ਹੈ। ਵਿਲੱਖਣ ਇਹ ਹੈ ਕਿ ਇਹਦੀ ਜਗ੍ਹਾ ਹੀ ਕੋਈ ਨਹੀਂ ਗੀ। ਉੱਪਰੋਂ ਰਸਤਾ ਛੋਟਾ, ਥੱਲੇ ਜਾ ਕੇ ਰਸਤਾ ਹੋਰ ਛੋਟਾ ਹੋ ਗਿਆ।
ਹੂੰ।
ਇਹਦੇ 'ਚ ਬੋਤਲ ਗਈ। ਜਿਹੜਾ ਕਲਾਕਾਰ ਹੁੰਦਾ ਨਾ, ਉਹ ਸੋਭਾ ਦਾ ਭੁੱਖਾ ਕਿ ਦੁਨੀਆ ਵੇਖੇ ਕਿ ਇਹ ਚੀਜ਼ ਬਣੀ ਤੇ ਬਣੀ ਕਿੱਦਾਂ। ਜਦੋਂ ਇਹ ਚੀਜ਼ ਸਾਹਮਣੇ ਆਉਂਦੀ ਨਾ ਭਾਈ ਸਾਹਿਬ ਜੀ, ਤੇ ਕਲਾਕਾਰ ਨੂੰ ਖੁਸ਼ੀ ਵੀ ਮਿਲਦੀ ਏ।
ਬਿਲਕੁਲ।
ਕੁਝ ਜਿਵੇਂ ਸਾਡੇ ਬੱਚੇ ਨਹੀਂ ਵਿੱਚ ਹੁੰਦੀ ਕਿ ਬੱਚਿਆਂ ਨੂੰ ਵੇਖ ਕੇ ਖੁਸ਼ ਹੋਈਦਾ, ਤੇ ਉਸ ਤਰ੍ਹਾਂ ਸਾਡੇ ਕਲਾਕ੍ਰਿਤੀਆਂ ਨੇ ਜਦੋਂ ਉਹਨਾਂ ਨੂੰ ਦੇਖਦੇ ਹਾਂ ਤੇ ਸਾਡਾ ਮਨ ਆਪ ਖੁਸ਼ ਹੋ ਜਾਂਦਾ ਕਿ ਸਾਡੇ ਬੱਚਿਆਂ ਤੋਂ ਵੀ ਵੱਧ ਕੇ ਆ।
ਬਿਲਕੁਲ। ਅਮ ਤੁਹਾਨੂੰ ਇੱਕ ਗੱਲ ਜ਼ਰੂਰ ਦੱਸ ਦੇਣਾ ਕਿ ਕਿ ਇਸ ਨੂੰ ਅਸੀਂ ਓਰੀਜਨਲ ਵੇਖ ਰਹੇ ਹਾਂ ਔਰ ਜੇ ਅ, ਤੁਸੀਂ ਮਨ 'ਚ ਸੋਚਦੇ ਹੋਵੋਗੇ ਸ਼ਾਇਦ ਕਿਤੇ ਤੋੜ ਕੇ ਜਾਂ ਕਿਤੇ ਚੀਰਾ ਲਾ ਕੇ ਇਸ ਵਿੱਚ ਪਾਇਆ ਗਿਆ, ਬਿਲਕੁਲ ਵੀ ਨਹੀਂ, ਕਿਸੇ ਪਾਸਿਓਂ ਵੀ ਇਹ ਟੁੱਟੀ ਨਹੀਂ ਹੈ ਤੇ ਨਾ ਹੀ ਕੋਈ ਚੀਰਾ ਲਾਇਆ ਹੋਇਆ। ਸੋ ਗੱਲ ਕਰਾਂਗੇ ਭਾਈ ਗੁਰਮੀਤ ਸਿੰਘ ਦੀ, ਜਿਵੇਂ ਕਿ ਇਹਨਾਂ ਦੇ ਵੱਲੋਂ ਇੱਕ ਅਨਮੋਲ ਖਜ਼ਾਨਾ ਹੀ ਕਹਿ ਸਕਦੇ ਹਾਂ ਇਹ ਸਾਂਭਿਆ ਹੋਇਆ, ਜਿਵੇਂ ਕਿ ਨਿੱਕੇ ਨਿੱਕੇ ਚੌਲ ਦੇ ਦਾਣੇ ਉੱਤੇ ਅ, ਗੁਰੂਆਂ ਦੇ ਨਾਮ, ਬਾਣੀ ਦਾ ਬਾਣੀ ਬਾਰੇ ਲਿਖਿਆ ਹੋਇਆ ਔਰ ਛੋਟੇ ਸਾਹਿਬਜ਼ਾਦਿਆਂ ਦੀ ਆਕ੍ਰਿਤੀ ਤਿਆਰ ਕੀਤੀ ਗਈ ਹੈ ਔਰ ਇਹ ਬੋਤਲਾਂ ਦੇ ਵਿੱਚ ਇਹਨਾਂ ਨੇ ਜਿਹੜੇ ਕਿ ਇਹ ਛੋਟੇ ਛੋਟੇ ਚੀਜ਼ਾਂ ਤਿਆਰ ਕੀਤੀਆਂ ਹੋਈਆਂ ਨੇ। ਇਹ ਇੱਕ ਵਿਲੱਖਣ ਕਲਾਕਾਰੀ ਜੋ ਕਿ ਇਹਨਾਂ ਨੇ ਸਾਂਭ ਕੇ ਰੱਖੀ ਹੋਈ ਹੈ। ਅਸੀਂ ਤੁਹਾਨੂੰ ਗੁਜ਼ਾਰਿਸ਼ ਕਰਾਂਗੇ, ਤੁਸੀਂ ਬਿਲਕੁਲ ਨਿਰਾਸ਼ ਨਹੀਂ ਹੋਣਾ ਔਰ ਜਿਹੜਾ ਤੁਹਾਡੇ ਕੋਲ ਮਹਾਰਾਜ ਨੇ ਕਲਾ ਬਖਸ਼ੀ ਹੈ, ਇਹਨੂੰ ਅੱਗੇ ਚੱਲਦਾ ਰਹਿਣ ਦਿਓ।
ਜ਼ਰੂਰ ਜੀ। ਦੇਖੋ ਜੀ, ਮੇਨ ਤਾਂ ਗੱਲ ਇੱਥੇ ਆਉਂਦੀ ਹੈ ਕਿ ਜਿਵੇਂ ਮੈਂ ਸੋਚਿਆ ਸੀ ਪਹਿਲਾਂ ਕਿ ਜੇ ਮੈਂ ਕੋਈ ਚੀਜ਼ ਬਣਾਉਂਦਾ ਹਾਂ, ਕੋਈ ਸੰਸਥਾ ਜਾਂ ਕੋਈ ਕਮੇਟੀ ਮੇਰਾ ਹੱਥ ਫੜਦੀ ਹੈ, ਠੀਕ ਹੈ ਜੀ, ਮੇਰੀ ਰੋਟੀ ਨਾਲ ਚੱਲਣੀ ਸੀਗੀ ਤੇ ਨਾਲ ਮੇਰੀ ਜਿਹੜੀ ਕਲਾ ਹੋਰ ਮੈਂ ਵਧਾਉਣੀ ਸੀ।
ਹੂੰ। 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 ਹੂੰ।
ਮੈਂ ਲਿਖਿਆ ਸੀ ਕਿ ਮੈਂ ਚ ਵਾਲ ਦੇ ਉੱਪਰ ਬਾਣੀ ਲਿਖ ਦੇਣੀ, ਪਰ ਜਦੋਂ ਦੇਖਿਆ ਕਿ ਇਸ ਚੀਜ਼ ਦੀ ਕਦਰ ਹੀ ਕੋਈ ਨਹੀਂ ਗੀ ਤੇ ਲਿਖਣ ਦਾ ਵੀ ਇਹਦੇ ਫਾਇਦਾ ਕੋਈ ਨਹੀਂ।
ਹੂੰ।
ਫਿਰ ਜਿੰਨਾ ਕੁ ਮਨ ਆਪਣਾ ਕਰਦਾ ਉਨੇ ਕੁ ਚੀਜ਼ ਬਣਾ ਲੈਂਦੇ ਹਾਂ, ਪਰ ਆਹਿਸਤਾ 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 ਜਿਵੇਂ ਜਿਵੇਂ ਕਬੀਲਦਾਰੀ ਸਿਰ 'ਤੇ ਪੈਂਦੀ ਹੈ ਤੇ ਸ਼ੌਂਕ ਦਿਨ ਬਾ ਦਿਨ ਘੱਟਦੇ ਨੇ। ਇਹ ਮੇਰੇ ਨਹੀਂ, ਇਹ ਦੁਨੀਆ ਦੇ ਵਿੱਚ ਹੀ ਇੱਦਾਂ ਹੁੰਦਾ। ਤੇ ਜਿਹੜੀ ਸ਼ਾਬਾਸ਼ੀ ਵੀ ਨਹੀਂ ਜੇ ਮਿਲਣੀ, ਇੱਕ ਸਰੋਪਾ ਨਹੀਂ ਮਿਲਣਾ, ਤੇ ਬੰਦਾ ਉੱਤੇ ਕਰੇਗਾ ਕੀ? ਫਿਰ ਉਹਦੇ ਕੋਲ ਸਮਾਂ ਨਹੀਂ ਗਾ ਕਿ ਮੈਂ ਸਾਰੀ ਸਾਰੀ ਦਿਹਾੜੀ ਬੈਠਾ ਇਹੋ ਕੰਮ ਹੀ ਕਰਦਾ ਰਵਾਂ, ਇੱਕ ਪੀਪੇ 'ਚ ਆਟਾ ਵੀ ਪਾਉਣਾ ਸੀ।
ਬਿਲਕੁਲ।
ਮਸਲਾ ਇਹ ਇਸ ਕਰਕੇ ਜਿਹੜਾ ਸਾਡਾ ਸ਼ੌਂਕ ਅੱਗੇ ਨਾ ਬਹੁਤ ਜ਼ਿਆਦਾ ਘੱਟ ਗਿਆ ਤੇ ਮਨ ਦੇ ਵਿੱਚ ਨਿਰਾਸ਼ਾ, ਠੀਕ ਹੈ, ਕਿ ਜਿਹੜੇ ਬੰਦੇ ਸਾਡੇ ਨੇ ਯਾਰ ਉਹ ਤਾਂ ਸਾਨੂੰ ਸ਼ਾਬਾਸ਼ੀ ਦੇ ਦੇਣ, ਹੋਰ ਕੁਝ ਨਹੀਂ ਤੇ ਸਿਰਫ ਸ਼ਾਬਾਸ਼ੀ ਮੰਗ ਰਿਹਾ ਮੈਂ।
ਬਿਲਕੁਲ।
ਕਰਦਾ ਤਾਂ ਕੁਛ ਵੀ ਨਹੀਂ ਪਿਆ ਕਿ ਮੈਂ ਕੋਈ ਵੱਡੀ ਡਿਮਾਂਡ ਨਹੀਂ ਰੱਖੀ ਕਿ ਮੈਨੂੰ ਕੋਠੀਆਂ ਕਾਰਾਂ ਦੇ ਦਿਓ, ਮੇਰੇ ਕੋਲ ਰੋਜ਼ਗਾਰ ਨਹੀਂ ਗਾ, ਮੈਨੂੰ ਰੋਟੀ ਦੇ ਦਿਓ, ਮੈਨੂੰ ਪੈਸਾ ਦੇ ਦਿਓ।
ਅਗਰ ਅਗਰ ਜੇ ਕੋਈ ਤੁਹਾਨੂੰ ਮਿਲਣਾ ਚਾਹੁੰਦਾ ਹੋਵੇ, ਤੁਹਾਡੇ ਤੋਂ ਕੋਈ ਚੌਲ ਦੇ ਦਾਣੇ ਜਾਂ ਕਿਸੇ ਦਾਣੇ ਤੇ ਕੁਝ ਲਿਖਵਾਉਣਾ ਚਾਹੁੰਦਾ ਹੋਵੇ, ਤਾਂ ਤੁਹਾਡੇ ਨਾਲ ਕਿਵੇਂ ਸੰਪਰਕ ਕਰ ਸਕਦੇ ਨੇ?
ਬਿਲਕੁਲ ਜੀ। ਦੇਖੋ ਜੀ, ਮੈਂ ਅੰਮ੍ਰਿਤਸਰ 'ਚ ਰਹਿੰਦਾ ਆ, ਤਰਨਤਾਰਨ ਰੋਡ ਦੇ ਉੱਤੇ ਗੰਡਾ ਸਿੰਘ ਕਲੋਨੀ, ਉੱਥੇ ਸਾਡਾ ਘਰ ਆ। ਨੰਬਰ ਮੇਰਾ ਬਾਹਠ ਅੱਸੀ ਪਚਾਨਵੇਂ ਨੱਬੇ ਉਨੱਤੀ ਹੈ।
ਇੱਕ ਵਾਰ ਦੁਬਾਰਾ।
ਤੇ ਜਿਹੜੇ ਵੀਰ ਭਰਾ ਨੇ ਆਉਣਾ ਹੋਵੇ ਤੇ ਮੈਨੂੰ ਆ ਕੇ ਮਿਲ ਸਕਦਾ ਆ ਤੇ ਮੈਨੂੰ ਖੁਸ਼ੀ ਹੋਏਗੀ। ਬਾਹਠ ਅੱਸੀ ਪਚਾਨਵੇਂ ਨੱਬੇ ਉਨੱਤੀ, ਇਹ ਮੇਰਾ ਮੋਬਾਈਲ ਨੰਬਰ ਹੈ।
ਬਿਲ ਬਿਲਕੁਲ, ਇਹ ਸਨ ਭਾਈ ਗੁਰਮੀਤ ਸਿੰਘ ਜੀ, ਜਿਹੜੇ ਕਿ ਇੱਕ ਵਿਲੱਖਣ ਕਲਾਕਾਰੀ ਰੱਖਦੇ ਨੇ ਔਰ ਵਧੀਆ ਵਧੀਆ ਗੱਤੇ ਤਿਆਰ ਕਰਦੇ ਨੇ। ਦਰਅਸਲ ਇੱਕ ਸਿਰਪਾਓ ਦੀ ਮੰਗ ਕਰਦੇ ਨੇ, ਕਹਿੰਦੇ ਸਨ ਮੈਨੂੰ ਪੈਸਾ ਨਹੀਂ ਚਾਹੀਦਾ, ਕੁਝ ਨਹੀਂ ਚਾਹੀਦਾ, ਸਿਰਫ ਇੱਕ ਬਣਦਾ ਸਨਮਾਨ ਚਾਹੀਦਾ, ਸਿਰਪਾਓ, ਜਿਹੜੀ ਕਿ ਇਹਨਾਂ ਵੱਲੋਂ ਮੰਗ ਕੀਤੀ ਜਾਏ। ਔਰ ਕਾਫੀ ਸਮਾਂ ਪਹਿਲਾਂ ਕਿਸੇ ਵੀ ਸੰਸਥਾ ਵੱਲੋਂ ਇਹਨਾਂ ਨੂੰ ਇਸ ਤਰ੍ਹਾਂ ਸਨਮਾਨਿਤ ਨਹੀਂ ਕੀਤਾ ਗਿਆ। ਅੱਜ ਵੀ ਇਹਨਾਂ ਦੇ ਮਨ 'ਚ ਨਿਰਾਸ਼ਾ ਅਤੇ ਅਸੀਂ ਇਹਨਾਂ ਨੂੰ ਇੱਕ ਗੁਜ਼ਾਰਿਸ਼ ਅਪੀਲ ਕਰਦੇ ਹਾਂ ਕਿ ਤੁਸੀਂ ਇਹ ਜਿਹੜੀ ਕਲਾਕਾਰੀ ਹੈ ਇਹਨੂੰ ਅੱਗੇ ਰੱਖੋ ਤੇ ਜੋ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਕੋਈ ਸਾਡੀ ਧਰਮ ਧਾਰਮਿਕ ਸੰਸਥਾਵਾਂ ਨੇ, ਉਹ ਇਹਨਾਂ ਦਾ ਜਿਹੜਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਜ਼ਰੂਰ ਦਿੱਤਾ ਜਾਵੇ। ਤੇ ਜੇਕਰ ਕੋਈ ਜੇਕਰ ਤੁਹਾਨੂੰ ਇਹ ਖਬਰ ਚੰਗੀ ਲੱਗਦੀ ਹੈ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਭਾਈ ਗੁਰਮੀਤ ਸਿੰਘ ਤੱਕ ਜ਼ਰੂਰ ਪਹੁੰਚ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।